ਬਹੁਤ ਉਂਗਲਾਂ ਤੇ ਗਿਣੇ ਜਾਣ ਵਾਲੇ ਮਰੀਜ਼ਾਂ ਚੋਂ ਮਰੀਜ਼ ਹੈ ਜਿਨ੍ਹਾਂ ਨੂੰ ਅਸੀਂ ਪੈਸੇ ਦੇ ਰਹੇ ਹਾਂ ਤੇ ਉਹ ਮਨਾ ਕਰ ਰਿਹਾ। ਬਾਈ, ਕਿਸੇ ਕੋਲ ਮੰਗਣਾ ਸੌਖਾ ਕੰਮ ਹੈ ਯਾਰ, ਪਰ ਫਿਰ ਵੀ ਲੱਖ ਲੱਖ ਸ਼ੁਕਰ ਹੈ ਰੱਬ ਦਾ ਕਿ ਮੈਨੂੰ ਉਹਨੇ ਮਹਿਸੂਸ ਕਰਾਤਾ ਕਿ ਕੀ ਬੀਤਦੀ ਹੈ ਜਦੋਂ ਇਲਾਜ ਜੋਗੇ ਪੈਸੇ ਨਹੀਂ ਹੁੰਦੇ। ਤੂੰ ਠੀਕ ਹੋ ਗਈ, ਕੀ ਕਰੇਂਗਾ ਦੱਸ ਫਿਰ? ਲੋਕਾਂ ਦੀ ਮਦਦ ਕਰੇਂਗਾ?
ਉਹ ਕਰਦਾ
ਲੋਕ ਦੇਖੋ ਭਰਾ ਭਰਾ ਕਰਦੇ ਨੇ, ਦੇਖੋ ਬਗਾਨਾ ਭਰਾ, ਬਗਾਨਾ ਮੁੰਡਾ ਨਾਲ ਭਰਾ ਬਣ ਕੇ ਆਇਆ ਤੇ ਸਕਾ ਭਰਾ ਪੁੱਛਦਾ ਨਹੀਂ। ਪਾਪਾ ਕੀ ਕਰਦੇ?
ਡੈਥ ਹੋ
ਚੰਗੇ ਕਰਮ ਕੀਤੇ ਨੇ ਤਾਂ ਕੋਈ ਇੱਦਾਂ ਦਾ ਗਵਾਂਢ ਮਿਲ ਗਿਆ ਤੈਨੂੰ।
ਨਹੀਂ ਭਾਈ, ਬਸ ਭਾਈ ਹੁਣ
ਜਿਹੜਾ ਜਿਹੜਾ ਬੰਦਾ ਦੁੱਖ 'ਚ ਹੁੰਦਾ ਨਾ, ਚਲੋ ਮਾੜੇ ਕਰਮਾਂ ਦਾ,
ਪਹਿਲਾਂ ਹਸਪਤਾਲ ਗਏ, ਚਾਲੀ ਦਿਨ ਤਾਂ ਇੱਦਾਂ ਹੀ ਪਿਆ ਰਿਹਾ। ਉਹ ਕਹਿੰਦੇ ਜਦੋਂ ਹੁਣ ਲੈ ਕੇ ਗਏ, ਅੱਡੀ ਫੇਰ ਉੱਥੇ ਆਈ ਹੋਈ ਆ।
ਜਦੋਂ ਬੰਦਾ ਦੁੱਖ 'ਚ ਹੁੰਦਾ ਨਾ, ਇਹਦੇ 'ਚ ਰੱਬ ਦਾ ਕੋਈ ਰੋਲ ਨਹੀਂ ਹੁੰਦਾ, ਉਹ ਆਪਣੇ ਕਰਮ ਬੀਜੇ ਹੁੰਦੇ, ਉਹ ਕੱਟਦਾ।
ਬਿਲਕੁਲ ਬਿਲਕੁਲ
ਪਰ ਉਸ ਦੁੱਖ ਦੇ ਵਿੱਚ ਜੇ ਕੋਈ ਬਾਂਹ ਫੜ ਲਵੇ ਨਾ, ਸਮਝ ਲਓ ਕਿ ਤੁਹਾਡੇ ਚੰਗੇ ਕਰਮ ਨੇ।
ਬਿਲਕੁਲ ਸਹੀ। ਤੁਸੀਂ ਆਪਣੇ ਥਾਣਾ ਜਿੱਥੇ ਮਰਜ਼ੀ, ਮੈਂ ਤੁਹਾਡਾ ਦੇਖਦਾ ਰਹਿੰਦਾ ਡੇਲੀ ਡੇਲੀ ਤੁਹਾਡਾ। ਮੈਂ ਜਦੋਂ ਵੀ ਮੇਰੀ ਲੱਤ ਟੁੱਟੀ ਨਾ, ਤੁਹਾਡਾ ਮੈਂ ਦੇਖਦਾ ਹੁੰਦਾ।
ਲੱਤ ਟੁੱਟਣ ਤੋਂ ਬਾਅਦ ਸਾਨੂੰ ਦੇਖਣਾ ਸ਼ੁਰੂ ਕੀਤਾ,
ਪਹਿਲਾਂ ਹਾਂ, ਪਹਿਲਾਂ ਨਹੀਂ ਦੇਖਦਾ ਸੀ ਮੈਂ ਤੁਹਾਨੂੰ ਐਵੇਂ।
ਇਹ ਕੀ ਹੋ ਸਕਦਾ? ਲੱਤ ਟੁੱਟਣ ਤੋਂ ਬਾਅਦ ਸਾਡੀ ਵੀਡੀਓ ਆਉਣੀ ਸ਼ੁਰੂ ਹੋ ਗਈ।
ਉਦੋਂ ਫਿਰ ਜਿੱਦਾਂ ਹੁਣ ਅਲੱਗ ਸੀ ਨਾ, ਜਿੱਦਾਂ ਮੈਂ ਨਾਈ ਦਾ ਕੰਮ ਕਰਦਾ, ਮੁੰਡਾ ਜਾਂਦਾ ਤੁਹਾਡੇ ਇੱਥੇ ਕੰਮ ਕਰਦਾ।
ਇਹ ਵੀ ਤੁਸੀਂ ਕੰਮ ਕਰਦੇ ਹੋ
ਮੈਂ ਭਾਈ ਮਤਲਬ ਪਾਪਾ ਦਾ ਡਰਾਈਵਰੀ ਦਾ ਕੰਮ ਆ, ਟੂਰ ਐਂਡ ਟਰੈਵਲ ਦਾ।
ਤੇ ਤੁਹਾਡੇ ਮਨ 'ਚ ਕੀ ਆਇਆ, ਤੁਸੀਂ ਕਿਉਂ ਇਹਨੂੰ ਲੈ ਆਏ ਹੋ ਚੱਕ ਕੇ?
ਯਾਰ ਭਾਈ, ਅਸੀਂ ਜਦੋਂ ਮਤਲਬ ਭਾਈ ਤਾਂ ਮੇਰੇ ਤੋਂ ਪੰਜ ਸੱਤ ਸਾਲ ਵੱਡੇ ਆ, ਹਨਾ, ਮਤਲਬ ਅਸੀਂ ਸ਼ੁਰੂ ਤੋਂ ਇੱਕੋ ਹੀ ਮੁਹੱਲੇ 'ਚ ਰਹੇ ਹਾਂ, ਛੋਟੇ ਹੁੰਦੇ ਤੋਂ ਭਾਈ ਅਸੀਂ ਇਕੱਠੇ ਖੇਡਦੇ ਹੁੰਦੇ ਸੀਗੇ।
ਹਾਂ,
ਮੇਰਾ ਨਾਈ ਦਾ ਕੰਮ ਆ ਭਾਈ।
ਹੁਣ ਸਾਡੇ ਭਾਈ ਅੱਖਾਂ ਸਾਹਮਣੇ ਹੀ
ਮੇਰੇ ਵਾਲ ਕੱਟ ਦੇਂਗਾ?
ਕਰ ਦੋ ਜੀ, ਕਰ ਦੋ, ਕਰ ਦੋ।
ਠੀਕ ਹੋ ਗਏ। ਅੱਛਾ,
ਸਾਡੀਆਂ ਅੱਖਾਂ ਸਾਹਮਣੇ ਹੁੰਦਾ ਹਨਾ ਭਾਈ, ਜਿੱਦਾਂ ਫੈਮਿਲੀ ਵਗੈਰਾ ਰਹਿੰਦੇ ਆ, ਮਤਲਬ ਥੋੜ੍ਹੀ ਦੇਰ ਲਈ ਕਿਸੇ ਹੋਰ ਮੁਹੱਲੇ 'ਚ ਰਹਿ ਗਏ ਸੀਗੇ,
ਮੈਨੂੰ ਨਾ ਭਾਈ ਵਿਜ਼ਨ ਦਾ ਬਹੁਤ ਸੀ, ਮੈਂ ਤਾਂ ਨਹੀਂ ਪਹਿਲੇ ਆਪਰੇਸ਼ਨ ਕਰਾਇਆ। ਉਹ ਤਾਂ ਉਹਨਾਂ ਨੇ ਦੋ ਆਪਸ਼ਨ ਦਿੱਤੇ ਮੈਨੂੰ ਡਾਕਟਰਾਂ ਨੇ,
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ।
ਬਟ ਹੁਣ ਘਰ ਦੇ ਬਿਲਕੁਲ ਹੀ ਸਾਹਮਣੇ, ਬਿਲਕੁਲ ਹੀ ਸਾਹਮਣੇ ਆ।
ਪਰ ਮੈਂ
ਤੁਹਾਨੂੰ ਕੀ ਮਿਲੂਗਾ ਇਹਨੂੰ ਗੱਡੀ 'ਚ ਆਪਣਾ ਤੇਲ ਫੂਕ ਕੇ ਲੈ ਕੇ ਫਿਰਦੇ ਪਏ ਹੋ?
ਭਾਈ ਤੁਸੀਂ ਵੀ ਸੇਵਾ ਕਰਦੇ ਆ, ਇੱਦਾਂ ਹੀ ਸੇਵਾ ਸਾਡੀ ਆ।
ਵਾਹ ਜੀ, ਵੈਰੀ ਗੁੱਡ, ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼। ਦੇਖੋ ਇੱਕ ਮੁੰਡਾ ਆਪਣੇ ਗਵਾਂਢ ਚੋਂ ਮਰੀਜ਼ ਚੱਕ ਕੇ ਲਿਆਇਆ, ਇਹ ਬਹੁਤ ਵੱਡੀ ਸੇਵਾ ਹੈ। ਮੈਂ ਮਿੰਨਤ ਕਰਦਾ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ, ਬਹੁਤ ਡੋਨਰ ਦੁਨੀਆ ਭਰ ਦੇ ਵਿੱਚੋਂ ਪੈਸੇ ਲਾਣਾ ਚਾਹੁੰਦੇ ਨੇ, ਡੋਨੇਸ਼ਨ ਕਰਨਾ ਚਾਹੁੰਦੇ ਨੇ, ਇੱਕ ਲੋੜਵੰਦ ਮਰੀਜ਼ ਨਹੀਂ ਲੱਭਦਾ। ਸਾਡੇ ਕੋਲ ਇੱਕ ਬਜ਼ੁਰਗ ਮਾਂ-ਬਾਪ ਆਏ ਹੋਏ ਨੇ ਜਲੰਧਰੋਂ, ਪਹਿਲਾ ਮਰੀਜ਼ ਹੈ, ਮਤਲਬ ਬਹੁਤ ਉਂਗਲਾਂ ਤੇ ਗਿਣੇ ਜਾਣ ਵਾਲੇ ਮਰੀਜ਼ਾਂ ਚੋਂ ਮਰੀਜ਼ ਹੈ ਜਿਨ੍ਹਾਂ ਨੂੰ ਅਸੀਂ ਪੈਸੇ ਦੇ ਰਹੇ ਹਾਂ ਤੇ ਉਹ ਮਨਾ ਕਰ ਰਿਹਾ। ਅਸੀਂ ਉਹਨਾਂ ਨੂੰ ਕਿਹਾ ਕਿਰਾਇਆ ਲੈ ਲੈ ਮਾਤਾ, ਕਹਿੰਦੀ ਨਹੀਂ ਲੈਣਾ। ਮਿੰਨਤਾਂ ਕਰ ਕਰਕੇ ਉਹਨੇ ਹਜ਼ਾਰ ਰੁਪਇਆ ਲਿੱਤਾ। ਮਤਲਬ ਕਹਿਣ ਦਾ ਭਾਵ ਕਿ ਬੜੇ ਲੋਕ ਨੇ ਜਿਹੜੇ ਕਹਿੰਦੇ ਅਸੀਂ ਮਜਬੂਰੀ ਤੁਹਾਡੇ ਕੋਲ ਆਏ ਹਾਂ, ਸਾਡਾ ਦਿਲ ਨਹੀਂ ਕਰਦਾ ਮਦਦ ਲੈਣ ਦਾ, ਕਿ ਰੱਬ ਕਦੀ ਵੀ ਐਂ ਨਾ ਕਰਾਵੇ, ਐਂ ਕਰਾਉਣਾ ਬੜਾ ਔਖਾ ਹੈ। ਬਾਈ ਕਿਸੇ ਕੋਲ ਮੰਗਣਾ ਸੌਖਾ ਕੰਮ ਹੈ ਯਾਰ। ਫਿਰ ਵੀ ਉਹ ਮਾਤਾ ਨੂੰ ਜ਼ਬਰਦਸਤੀ ਕਿਰਾਇਆ ਦਿੱਤਾ ਤੇ ਉਹਦਾ ਇਲਾਜ ਹੋਣਾ ਘਰ ਵਾਲੇ ਦਾ, ਇੱਥੇ ਰਸੌਲੀ ਹੈ। ਇਹਦਾ ਮਤਲਬ ਇਹ ਕਿ ਚੰਗੇ ਲੋਕ ਵੀ ਬੜੇ ਨੇ ਵਿਚਾਰੇ ਜਿਨ੍ਹਾਂ ਦੀ ਹੈਲਪ ਹੋਣੀ ਬਣਦੀ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਨੂੰ, ਜਿਵੇਂ ਇਹ ਵੀਰ ਇੱਕ Zaria ਬਣ ਕੇ ਇਸ ਵੀਰ ਨੂੰ ਸਾਡੇ ਤੱਕ ਲੈ ਕੇ ਆਇਆ। ਦੇਖੋ ਜਵਾਨ ਮੁੰਡਾ, ਭਰਾ ਨਸ਼ੇ ਕਰਦਾ ਹੈ, ਵਿਚਾਰਾ ਕੰਮ ਤੋਂ ਬਹਿ ਗਿਆ, ਡਿਪਰੈਸ਼ਨ 'ਚ ਚਲਾ ਜਾਏਗਾ, ਕੰਮ ਨਹੀਂ ਕਰੇਗਾ, ਕੱਲ੍ਹ ਨੂੰ ਕੋਈ ਗਲਤ ਖਿਆਲ ਬੰਦੇ ਦੇ ਮਨ 'ਚ ਆਉਂਦੇ ਨੇ।
ਉਹ ਤਾਂ ਆਉਂਦੇ
ਮੈਂ ਆਉਂਦੇ ਨੇ ਕੀ ਦਿਲ ਕਰਦਾ
ਵੈਸੇ ਮਤਲਬ ਬਹੁਤ ਘਬਰਾਹਟ ਜਿੱਦਾਂ ਹੁਣ।
ਹੁਣ ਵੀ ਭਾਈ ਰੋ ਕੇ ਹਟਿਆ।
ਘਬਰਾਹਟ,
ਉਹਨਾਂ ਨੇ ਜਦੋਂ ਕਹਿ ਤਾ ਨਾ ਕਿ ਪੰਤਾਲੀ ਹਜ਼ਾਰ ਲੱਗਣਾ, ਹੁਣ ਵੀ ਭਾਈ ਰੋ ਕੇ ਹਟਿਆ।
ਰੋ ਕੇ ਕੀ ਹੋਊਗਾ?
ਟਾਈਮ ਮਤਲਬ ਨਾ ਹੁਣ ਕੀ ਕਰੇ ਬੰਦਾ ਜਦੋਂ।
ਕੋਈ ਤੂੰ ਠੀਕ ਹੋ ਕੇ ਕੀ ਕਰੇਗਾ ਦੱਸ ਫਿਰ? ਲੋਕਾਂ ਦੀ ਮਦਦ ਕਰੇਗਾ?
ਇਹ ਇਹ ਵਕਤ ਭੁੱਲੀ ਨਾ, ਕੋਈ ਨਹੀਂ ਪੁੱਛਦਾ ਜਦੋਂ ਪੈਸਾ ਨਹੀਂ।
ਤਾਂ ਜਿੰਨੇ ਜੋਗੇ ਮਾਲਕ ਨੇ ਕਰ ਦਿੱਤਾ। ਇਹ ਤਾਂ ਬਿਲਕੁਲ ਸਹੀ ਗੱਲ ਆ। ਪਹਿਲੀ ਮਾੜੇ ਬਹੁਤ ਟਾਈਮ ਚੱਲਦੇ ਵੀ ਭਾਈ, ਇਹ ਤਾਂ ਚਲੋ ਹੋ ਗਿਆ।
ਤਾਂ ਜਦੋਂ ਇਹ ਪਹਿਲਾਂ ਹੀ ਹੁਣ
ਪਹਿਲੀ ਬਹੁਤ ਮਤਲਬ ਸਾਰਾ ਕੁਝ ਘਰ ਦਾ ਮੈਂ ਹੀ ਕਰਦਾ, ਇਹਨਾਂ ਨੂੰ ਪਤਾ ਹੀ ਹੈ ਭਾਈ ਨੂੰ।
ਇਕੱਲਾ ਭਾਈ ਕਰਦਾ ਉਹੀ, ਮਤਲਬ ਨਾ ਗਲੀ 'ਚ ਜਿੱਦਾਂ ਨਾਈ ਹੁੰਦੇ ਆ ਨਾ, ਸਲੋ ਛੋਟਾ ਜਿਹਾ ਸਲੂਨ ਹੁੰਦਾ ਆ ਉਹੀ ਮਤਲਬ।
ਇਕੱਲਾ ਹੀ ਹੈ। ਚੱਲ ਮੈਂ ਆਊਂਗਾ ਤੇਰੀ ਦੁਕਾਨ ਤੇ, ਤੂੰ ਠੀਕ ਹੋ ਜਾ, ਮੈਂ ਵਾਲ ਕਟਾ ਕੇ ਜਾਊਂ।
ਅਤੇ
ਨਹੀਂ ਮੈਂ
ਮੈਨੂੰ ਕੀ ਬਣਾ ਦੇ, ਰਿਤਿਕ ਰੋਸ਼ਨ ਬਣਾ ਦੇਂਗਾ?
ਮੈਂ ਜੋ ਵੀ ਕਰਦਾ ਮਤਲਬ ਮੈਨੂੰ ਉਹ ਵੀ ਕਿਰਾਏ 'ਤੇ ਰਹਿੰਦੇ ਭਾਈ, ਉਹਨਾਂ ਨੇ ਪਹਿਲਾਂ ਹੈਲਪ ਕੀਤੀ ਦਸ ਹਜ਼ਾਰ ਦੀ।
ਭਾਈ ਰਿਤਿਕ ਰੋਸ਼ਨ ਨਹੀਂ ਬਣ ਸਕਦੇ ਯਾਰ ਤੁਸੀਂ।
ਕਿੰਨੀ ਉਮਰ ਤੁਹਾਡੀ?
ਮੇਰੀ ਛੱਬੀ ਸਤਾਈ ਸਾਲ ਆ।
ਛੱਬੀ ਸਤਾਈ ਸਾਲ। ਵਿਆਹ ਨਹੀਂ ਕਰਾਉਂਦਾ?
ਜਨਮ ਦਿਨ ਕਦੇ ਮਨਾਇਆ ਵਿਆਹ ਹੈ
ਜਨਮ ਦਿਨ ਕਦੋਂ ਆਉਂਦਾ?
ਮਨਾਉਂਦੇ ਨਹੀਂ ਘਰ ਦੇ ਸ਼ੁਰੂ ਤੋਂ, ਮਤਲਬ ਘਰ 'ਚ ਜਿੱਦਾਂ ਸਿਸਟਮ ਖਰਾਬ ਰਿਹਾ।
ਕਿਉਂ ਨਹੀਂ ਮਨਾਉਂਦੇ? ਕਿਉਂ ਨਹੀਂ ਮਨਾਉਂਦੇ?
ਡੈਡੀ ਮੇਰਾ ਜਿਹੜਾ ਦਾਰੂ ਦੂਰੂ ਬਹੁਤ ਪੀਂਦਾ ਸੀ, ਲੜਦਾ ਮਾਰਦਾ ਸੀ ਮਤਲਬ।
ਭਰਾ ਨਸ਼ੇੜੀ, ਡੈਡੀ ਸ਼ਰਾਬੀ, ਤੂੰ ਸਹੀ ਨਿਕਲ ਕੇ ਤੇਰਾ ਤੇਰੀ ਜੂਨ, ਪਰ ਤੂੰ ਟੈਨਸ਼ਨ ਨਾ ਲਈ।
ਤਾਂ ਹੋਰ
ਤੂੰ ਇੱਕ ਇੱਕ ਨਾ ਬੱਚਾ, ਇੱਕ ਇੱਕ ਪਿਓ ਦੇ ਨਾ ਦੋ ਮੁੰਡੇ ਹੁੰਦੇ ਆ, ਤੇ ਇੱਕ ਮੁੰਡਾ ਬਹੁਤ ਸ਼- ਇੱਕ ਪਿਓ ਜਿਹੜਾ ਹੁੰਦਾ ਨਾ ਸ਼ਰਾਬੀ ਹੁੰਦਾ, ਉਹਦੇ ਦੋ ਮੁੰਡੇ ਹੁੰਦੇ ਆ। ਇੱਕ ਤਾਂ ਉਹਨੂੰ ਦੇਖ ਕੇ ਸ਼ਰਾਬੀ ਬਣ ਜਾਂਦਾ ਕਿ ਮੇਰੇ ਪਿਓ ਨੇ ਵੀ ਸਾਰੀ ਜ਼ਿੰਦਗੀ ਸ਼ਰਾਬ ਪੀਤੀ, ਮੈਂ ਵੀ ਪੀਊਂਗਾ। ਦੂਜਾ ਕਹਿੰਦਾ ਮੇਰੇ ਪਿਓ ਨੇ ਕੀ ਖੱਟਿਆ ਸਾਰੀ ਜ਼ਿੰਦਗੀ ਸ਼ਰਾਬ ਪੀ ਕੇ, ਮੈਂ ਨਹੀਂ ਪੀਊਂਗਾ। ਤਾਂ ਤੂੰ ਦੂਜਾ, ਜੇ ਤੇਰਾ ਭਰਾ ਇੱਕ ਨਸ਼ੇੜੀ ਆ, ਭਰਾ ਸ਼ਰਾਬ ਪੀਂਦਾ, ਪਰ ਇੱਕ ਤੇਰੀ ਮਾਂ ਹੈ, ਪਿਓ ਦਾ ਫਰਜ਼ ਪੂਰਾ ਨਿਭਾਉਣਾ ਹੈ। ਜਿਹੜਾ ਤੇਰਾ ਪਿਓ ਹੈ ਨਾ, ਉਹਦੀ ਸੇਵਾ ਪੂਰੀ ਕਰਨੀ ਹੈ। ਬਾਕੀ ਰੱਬ ਦਾ।
ਨਹੀਂ, ਉਹ ਡੈਥ ਹੋ ਗਈ ਉਹਨਾਂ ਦੀ।
ਅੱਛਾ, ਪਾਪਾ ਦੀ ਡੈਥ ਹੋ ਗਈ, ਹੁਣ ਘਰੇ ਇਕੱਲੀ ਮਾਂ ਹੈ, ਇੱਕ ਮਾਂ ਤੇ ਤੂੰ।
ਅਤੇ ਵੱਡਾ ਭਾਈ
ਵਾਹਿਗੁਰੂ। ਵੱਡਾ ਭਰਾ ਉਹ ਠੀਕ ਹੈ?
ਉਹ ਵੀ ਬਸ ਹਾਂ।
ਅੱਛਾ, ਉਹੀ ਹੈ ਨਸ਼ੇ ਕਰਨਾ, ਦੋ ਹੀ ਭਰਾ ਹੋ। ਚੱਲ, ਕੀ ਨਾਮ ਤੁਹਾਡਾ?
ਮੇਰਾ ਨਾਂ ਰਵੀ।
ਰਵੀ। ਦੇਖੋ ਯਾਰ, ਨੌਜਵਾਨ ਮੁੰਡਾ ਸਾਡੀ ਉਮਰ ਦਾ, ਮੈਂ ਨਾ ਮਹਿਸੂਸ ਕਰ ਸਕਦਾ। ਹਾਲਾਂਕਿ ਮੇਰੇ ਤੇ ਕਦੀ ਚਲੋ ਬਾਬੇ ਨੇ ਕਦੀ ਇੱਦਾਂ ਦਾ ਵਕਤ ਲਿਆਂਦਾ ਨਹੀਂ, ਮੇਰੇ ਤੇ ਬਹੁਤ ਬਰਕਤ ਹੈ, ਬੜਾ ਤਰਸ ਹੈ ਮਹਾਰਾਜ ਦਾ ਕਿ ਮੈਂ ਕਦੀ ਇਸ ਟਾਈਮ ਚੋਂ ਨਿਕਲਿਆ ਨਹੀਂ, ਪੈਸੇ ਦੀ ਤੰਗੀ ਕਦੀ ਹੋਈ ਨਹੀਂ ਘਰੇ। ਪਰ ਫਿਰ ਵੀ ਲੱਖ ਲੱਖ ਸ਼ੁਕਰ ਹੈ ਰੱਬ ਦਾ ਕਿ ਮੈਨੂੰ ਉਹਨੇ ਮਹਿਸੂਸ ਕਰਾਤਾ ਕਿ ਕੀ ਬੀਤਦੀ ਹੈ ਜਦੋਂ ਇਲਾਜ ਜੋਗੇ ਪੈਸੇ ਨਹੀਂ ਹੁੰਦੇ। ਸੁਸਾਈਡਲ ਥਾਟਸ, ਮਰਨ ਦੀਆਂ ਗੱਲਾਂ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਤੁਹਾਡਾ ਕੀ ਨਾਮ ਹੈ?
ਦਵਿੰਦਰ ਭਾਜੀ।
ਆ ਦਵਿੰਦਰ ਵਰਗੇ ਭਰਾ ਨੌਜਵਾਨ ਆਪਣੇ ਸ਼ਹਿਰ 'ਚ, ਇਲਾਕੇ 'ਚ ਅੱਗੇ ਲੱਗਣ। ਜੇ ਤੁਹਾਡੇ ਗਲੀ ਮੁਹੱਲੇ 'ਚ ਕੋਈ ਮਰੀਜ਼ ਹੈ ਵਿਚਾਰਾ ਜਿਹੜਾ ਪੈਸਿਆਂ ਕਰਕੇ ਇਲਾਜ ਨਹੀਂ ਕਰ ਸਕਦਾ, ਸਾਨੂੰ ਸੇਵਾ ਦਾ ਮੌਕਾ ਦਿਓ, ਸਾਡੀ ਝੋਲੀ ਪਾਓ।